ਆਹ ਕਹਿੰਦੇ ਬਿੰਦੂ ਹਰਿਆਣੇ ਵਾਲਾ ਅੱਜ ਦੇ ਟਾਈਮ ਦਾ ਚੋਟੀ ਦਾ ਹੈ। ਆਓ ਕੀਤੀ ਟਰਾਈ।
ਪੁਰੇ ਦੀ ਧਰਤੀ ਦਾ। ਆਓ ਵੇਖੋ ਕਬੱਡੀ ਪਾਉਂਦਾ ਹੋਇਆ ਸ਼ੂਸ਼ਕ ਵਾਲਾ ਫੂਲਾ, ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਆਹ ਚਿਰਾਗ ਦੀ ਮੈਂ ਮਈਆਂ ਮਲ ਦੀ ਧਰਤੀ ਦਾ ਹੋਰੀ ਵਰਗੇ। ਆਹ ਕਹਿੰਦੇ ਪੱਧਰੀ ਵਾਲਾ ਰਾਜਾ ਮੇਰੇ ਵੀਰੋ, 500 ਰੁਪਇਆ ਜੱਫੇ ਦਾ ਪੈ ਗਈ। ਸਾਹਮਣੇ ਮੱਖਣ ਸੰਧੂ ਮੱਕੀ ਕਲਾਂ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ, ਪਰ ਦੂਜੇ ਪਾਸੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਉਹ ਮੁਕਾਬਲਾ ਕਿਹਦੇ ਕਿਵੇਂ ਕਿੱਦਾਂ ਦਾ ਹੋਣਾ, ਸਮਾਂ ਦੱਸੂਗਾ। ਹਾਕਮ ਵਾਲੀਆ ਟੇਢਾ ਟੇਢਾ ਵੇਖਦਾ। ਆਓ ਮੇਰੇ ਵੀਰੋ, ਦਿਆਲਪੁਰੀਆ ਸ਼ਾਕਾ ਤੁਹਾਡੇ ਸਾਹਮਣੇ ਫੋਰਡ ਦਾ ਪਹਿਲਾ ਜੱਫਾ ਲਾ ਗਿਆ ਅਮਰੀਕ ਸ਼ੇਰ।
ਆਓ ਖੇਡ ਦੇ ਮੈਦਾਨ ਦੇ ਵਿੱਚ ਸਾਹਿਲ ਕਹਿੰਦੇ ਦੇਵਨ ਵਾਲਾ ਰੇਡ ਪਾ ਰਿਹਾ, ਹਰਪੀ ਵੀਰੇ ਕਰ ਗੱਲ ਮੁੰਡੇ ਦੀ।
ਸਾਹਮਣੇ ਸਾਹਿਲ ਕਹਿੰਦੇ ਦੇਵਨ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਆਹ ਚਿਰਾਗ ਦੀ ਮੈਂ ਮਈਆਂ ਮਲ ਦੀ ਧਰਤੀ ਦਾ, ਫੋਰਡ ਦੇ ਟਾਇਰਾਂ ਦੀ ਹਵਾ ਚੈੱਕ ਕਰਦਾ ਉਹ ਮੇਰੇ ਵੀਰੋ, ਫੋਰਡ ਟਰੈਕਟਰ ਦੇ ਟਾਇਰਾਂ ਦੀ ਹਵਾ ਚੈੱਕ ਕਰਦਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਲਾ ਕੇ ਜੱਫਾ ਨੰਬਰ ਆਪਣੀ ਟੀਮ ਲਈ ਜੋੜ ਦਿੱਤਾ ਹੈ। ਆਹ ਲੁਧਿਆਣੇ ਵਾਲਾ ਜਾਂਗਪੁਰੀਆ ਵਿੱਕੀ ਕਬੱਡੀ ਪਾਉਂਦਾ ਅਮਰੀਕ। ਅਕਬਰਪੁਰ ਦਾ ਕੱਪ ਅੱਜ ਜਾਣਾ ਜਿੱਤ ਕੇ। ਸਾਹਮਣੇ ਬਾਕੀ ਪਰਮਜੀਤਪੁਰੇ ਦੀ ਧਰਤੀ ਦਾ। ਆਓ ਵੇਖੋ ਕਬੱਡੀ ਪਾਉਂਦਾ ਹੋਇਆ ਸ਼ੂਸ਼ਕ ਵਾਲਾ ਫੂਲਾ, ਤਿੰਨ ਸਵਾਰੀਆਂ ਫੋਰਡ ਟਰੈਕਟਰ ਦੇ ਜਾਫੀਆਂ ਦੀਆਂ ਬਹਿ ਗਈਆਂ। ਅਮਰੀਕ ਸਰੂੜ ਨੂੰ ਕਰਦੀ ਜਵਾਨੀ ਅਮਰੀਕ।
ਉਡੂ ਉਡੂ ਕਰਦੀ ਜਵਾਨੀ, ਉਡੂ ਉਡੂ ਕਰਦੀ ਜਵਾਨੀ। ਆਓ ਗੱਗੂ ਕੜਿਆਣੇ ਦਾ ਲੱਗਦਾ ਜ਼ੋਰ। ਕਬੱਡੀ, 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 ਕਬੱਡੀ। ਨਹੀਂ ਰੀਸ ਕਿ ਸ਼ੇਰ ਦੇ ਅੜਬ ਦਵਾਈ ਦੇ ਆ, ਉਹ ਨਹੀਂ ਉਹ ਮਾੜੇ ਤੱਪੀ ਦੇ, ਅੜਬ ਦਵਾਈ ਦੇ ਆ, ਨਹੀਂ ਉਹ ਮਾੜੇ ਤੱਪੀ ਦੇ, ਉਹ ਸੰਧੂਆ ਦੇਖ।
ਪਹਿਲਾ ਦਿਆਲਪੁਰੀਆ ਦੂਜਾ ਜੱਫਾ ਲਾ ਕੇ ਫੋਰਡ ਟਰੈਕਟਰ ਦੀ ਸੈਲਫ ਮਾਰਦਾ ਓ ਮੇਰੇ ਵੀਰੋ, ਫੋਰਡ ਟਰੈਕਟਰ ਦੀ ਸੈਲਫ।
ਸਰਸੇ ਤੋਂ ਆਇਆ ਹੋਇਆ ਆਹ ਸਾਡੀ ਜ਼ਿੰਦਗੀ ਦਾ ਦਿਲੋਂ ਦੁਆਵਾਂ ਨੇ। ਔਰ ਰੇਡਾਂ ਪੈਂਦੀਆਂ, ਜੱਫੇ ਲੱਗੇ, ਉਹ ਵੱਡਾ ਮੇਲਾ ਜੋਬਨ ਤੋਂ ਹੈ, ਇਹ ਪਿੰਡ ਨੂੰ ਵਧਾਈਆਂ ਨੇ। ਉਹ ਬਾਈ ਸਵਾਦ ਆਇਆ ਤਾੜੀ ਤੋਂ।
ਵਾਲਾ ਮੇਰੇ ਵੀਰੋ, ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਚਾਰ ਬੱਬਰ ਸ਼ੇਰ ਨੇ, ਉਹ ਹਰਿਆਣੇ ਵਾਲੇ ਦੋ ਲੱਗੇ ਹੋਏ ਆ। ਆਹ ਸ਼ੈਲੀ ਹੈ, ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਪਾਸੇ ਸ਼ਿਮਾ ਸਾਜ ਵਾਲਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ।
ਪਰਮਾਤਮਾ ਇਸੇ ਤਰ੍ਹਾਂ ਪਿਆਰ ਬਣਾ ਕੇ ਰੱਖੇ ਕਿ ਜਿਹਦੇ ਨਾਲ ਖੜੇ, ਕਹਿੰਦੇ ਖੁੱਲ੍ਹ ਕੇ ਖੜੇ ਆ, ਕੀ ਹੋਣਗੇ ਨਤੀਜੇ, ਸਾਰਾ ਭੁੱਲ ਕੇ ਖੜੇ ਆ। ਸੰਧੂਆ ਕੀ ਬਣਾ।
ਫੋਰਡ ਹੱਕ ਲਿਆ ਅਕਬਰਪੁਰ ਦੀ ਧਰਤੀ ਤੋਂ ਤੀਜਾ ਜੱਫਾ ਲਾ ਕੇ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਚਾਰ ਬੱਬਰ ਸ਼ੇਰ ਹੈ, ਚਾਰਾਂ ਦੇ ਵਿੱਚੋਂ ਗੱਗੀ ਵਰਗੇ। ਆਹ ਕਹਿੰਦੇ ਪੱਧਰੀ ਵਾਲਾ ਰਾਜਾ ਮੇਰੇ ਵੀਰੋ, 500 ਰੁਪਇਆ ਜੱਫੇ ਦਾ ਸਾਡੇ ਭਰਾ ਸਾਬੀ ਟੋਨੀ ਉਹਨਾਂ ਵੱਲੋਂ, ਰਾਜਾ ਪੱਧਰੀ ਵਾਲਾ ਮੇਰੇ ਵੀਰੋ ਜੱਫਾ ਲਾ
ਕੇ ਜਾਣਗੇ। ਆਓ ਤੇਰਾ ਸੋਹਣਿਆ ਬਰਥਡੇ ਹੈ, ਆਓ ਤੇਰਾ ਸੋਹਣਿਆ ਬਰਥਡੇ ਹੈ, ਮੁਬਾਰਕਬਾਦ ਹੈ। ਪਰ ਆਹ ਦੇਖਾਂਗੇ, ਆਓ ਕਬੱਡੀ, ਕਬੱਡੀ।
ਦੁੱਖ ਤਾਂ ਟੁੱਟ ਗਏ ਅਮਰੀਕ ਸਿਆਂ, ਦੁੱਖ ਤਾਂ ਟੁੱਟ ਗਏ। ਸਾਹਮਣੇ ਬਿੰਦੂ ਇੱਕ ਪਾਸੇ ਮੇਰੇ ਵੀਰੋ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਧਲੇਰ ਵਾਲਾ ਗੁਰੀ ਹੈ, ਉਹ ਬਾਟਾਂ ਵੱਢਦੀ ਆਉਂਦਾ। ਹੰਦੇ ਤੂਰ ਨੇ, ਆਹ ਹਰਿਆਣੇ ਵਾਲਾ ਤੇ ਉਹ ਪੰਜਾਬ ਵਾਲਾ, ਉਹ ਫੋੜ ਦੀ ਗੱਲ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਲੱਕ ਨੂੰ ਨਾਗ ਵਲੇਵਾਂ ਤੁਹਾਡੇ ਸਾਹਮਣੇ ਹਰਿਆਣੇ ਵਾਲੇ ਦਾ ਜੱਫਾ ਜਾਂ ਫਿਰ ਧਲੇਰ ਵਾਲਾ ਗੁਰੀ ਭੱਜੂ ਮੇਰੇ ਵੀਰੋ।
ਚਾਰ ਜਾਫੀ ਤਿਆਰ ਹੈ। ਅੱਜ ਕਹਿੰਦੇ ਵੀ ਅਕਬਰਪੁਰ ਦੀ ਧਰਤੀ ਦਾ ਸੁਪਰ ਡੁਪਰ ਫਾਈਨਲ ਚੱਲਦਾ ਮੇਰੇ ਮਿੱਤਰੋ। ਚਾਰ ਜਾਫੀ ਐਨ ਚੋਟੀ ਦੇ ਖੜੇ ਆ। ਇੱਕ ਬੰਨੇ ਚਿਰਾਗ ਦੀ ਮਈਆਂ ਵਾਲੇ ਦੀ ਧਰਤੀ ਦਾ ਆ ਹੋ ਗਿਆ ਸਾਹਮਣੇ ਪੰਜਾਬ ਤੇ ਹਰਿਆਣੇ ਦੀ ਟੱਕਰ, ਉਹ ਫੋੜਾਂ ਦੀ ਟੱਕਰ ਚੱਲਦੀ ਆ ਮੇਰੇ ਮਿੱਤਰੋ।
ਤੇ ਸ਼ਾਇਆ ਸਾਬੀ ਬਾਈ ਕਹਿੰਦਾ ਕਿ 500 ਰੁਪਇਆ ਆਹ ਕਬੱਡੀ ਤੇ ਲੱਗਾ ਹੋਇਆ ਹੈ। ਸਾਹਮਣੇ ਕਬੱਡੀ ਪਾਉਣ ਦੇ ਲਈ ਸੁਨੀਲ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਟੱਕਰ ਕਿਹਦੇ ਨਾਲ ਹੋਣੀ ਹੈ, ਸਮਾਂ ਦੱਸੂਗਾ। ਗੱਗੀ ਲੱਗਿਆ ਹੋਇਆ ਹੈ। ਸਾਹਮਣੇ ਛਿੰਮਾ ਥਾਲ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਹਰਿਆਣੇ ਵਾਲਾ ਬਿੰਦੂ ਹੈ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਉਹ ਨਹੀਂ ਰੀਸਾਂ। ਇੱਕ ਪਾਸੇ ਛਿੰਮਾ ਥਾਲ ਵਾਲਾ ਤੇ ਦੂਜੇ ਪਾਸੇ ਹਰਿਆਣੇ ਵਾਲਾ। ਅੱਜ ਉਹ ਨੌਵੇਂ ਪਾਤਸ਼ਾਹ ਦੀ ਚੰਡ ਛੋਹ ਧਰਤੀ, ਉਹ ਧਰਤੀ ਦਾ ਸੁਨੀਲ ਕਬੱਡੀ ਪਾ ਰਿਹਾ ਹੈ ਤੇ ਦੂਜੇ ਪਾਸੇ ਗੇਮ ਚੇਂਜਰ ਹੈ ਪੱਧਰੀ ਦਾ ਰਾਜਾ ਮੇਰੇ ਵੀਰੋ। ਉਹ ਦੂਜਾ ਜੱਫਾ ਲਾ ਕੇ ਫੋੜ ਦੇ ਪਿੱਛੇ ਪਿੱਛੇ ਭੱਜਿਆ ਆਉਂਦਾ, ਉਹ ਫੋੜ ਦੇ ਪਿੱਛੇ ਪਿੱਛੇ ਭੱਜਿਆ ਆਉਂਦਾ।
ਨੂੰ ਤਾਂ ਜਾਊ ਜੇ ਤੂੰ ਜੱਫਾ ਹੋਰ ਲਾਵੇਗਾ, ਪਰ ਆ ਤੇ ਬਾਗੀ ਹੈ, ਆ ਸ਼ਾਕਾ, ਆ ਬਾਗੀ, ਆ ਸ਼ਾਕਾ, ਆ ਬਾਗੀ। ਪਰਮਜੀਤ ਪੁਰੀਆ ਭੱਜ ਗਿਆ ਮੇਰੇ। ਆ ਕਹਿੰਦੇ ਵੀ ਉਹਨਾਂ ਦੇ ਪਿੰਡਾਂ ਦਾ ਮੁੰਡਾ ਮੇਰੇ ਮਿੱਤਰੋ, ਇਸ ਸਮੇਂ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ 'ਚ ਵਧਿਆ ਹੋਇਆ ਹੈ। ਚਾਰ ਜਾਫੀਆਂ ਚੋਂ ਇੱਕ ਬੰਨੇ ਸ਼ੈਲੀ ਕਾਸ਼ੀਪੁਰੀਆ, ਆ ਕਹਿੰਦੇ ਰਜਿੰਦਰ ਕੋਚ ਦਾ ਭਾਣਜਾ, ਇਹਦਾ ਅਲੀਪੁਰ ਖਾਲਸਾ ਪਿੰਡ ਮੇਰੇ ਮਿੱਤਰੋ, ਬਿੰਦੂ ਨਾਲ ਜਿਹੜਾ ਕਰਦਾ ਕੋਸ਼ਿਸ਼।
ਮੇਰੇ ਵੀਰੋ, ਅੱਗੇ ਵੱਲ ਵਧਦਾ ਹੋਇਆ, ਆਓ ਫੂਲਿਆ ਛੇੜ ਓ ਮੁੰਡੇ ਨੂੰ, ਸ਼ਾਕਿਆ ਛੇੜ ਓ ਮੁੰਡੇ ਨੂੰ। ਅੱਜ ਹਰਿਆਣੇ ਵਾਲਾ ਭੜਥੂ ਪਾਈ ਫਿਰਦਾ ਹੈ। ਅੱਜ ਹਰਿਆਣੇ ਵਾਲਾ ਚਿਰਾਗ ਦੀਨ ਚਿੰਬੜ ਗਿਆ। ਮਈਆਂ ਵਾਲੇ ਦੀ ਧਰਤੀ ਦਾ ਟੀਚਰ, ਉਹ ਚਿਰਾਗ ਦੀਨ ਨੂੰ ਸਰਕਾਰੀ ਨੌਕਰੀ ਮਿਲੀ ਆ, ਪੜ੍ਹਿਆ ਲਿਖਿਆ ਮੁੰਡਾ। ਆਹ ਦੇਖੋ ਹਰਿਆਣੇ ਵਾਲੇ ਨੂੰ ਦੱਬੀ ਬੈਠਾ, ਬੱਲੇ ਬੱਲੇ ਹੋ ਗਈ ਮਿੱਤਰੋ। ਚਿਰਾਗ ਦੀਨ ਨੇ ਜੱਫਾ ਲਾ ਕੇ ਨੰਬਰ ਆਪਣੀ ਟੀਮ ਲਈ ਜੋੜ ਦਿੱਤਾ। ਉਹਨੂੰ ਚੇਨ ਚੋਂ ਬਾਹਰੇ ਜਾਣਾ ਪੈ ਗਿਆ। ਸੰਧੂਆ, ਹੁਣ ਸ਼ਾਕੇ ਦਾ ਫੋੜ ਮੈਨੂੰ ਲੱਗਦਾ ਖਤਰੇ ਤੋਂ ਬਾਹਰੇ ਹੋ ਗਿਆ, ਪਰ ਆਹ ਵੀ ਤੁਹਾਡੇ ਸਾਹਮਣੇ ਬਿੰਦੂ ਹਰਿਆਣੇ ਵਾਲਾ ਦੂਜਾ ਜੱਫਾ ਠੋਕ ਗਿਆ ਤੇ ਵਾਲਾ ਮੈਨੂੰ ਲੱਗਦਾ ਇਹ ਵੀ ਫੋੜ ਦੇ ਪਿੱਛੇ ਪਿੱਛੇ।
ਪਾਉਂਦਾ ਹਰ ਰੇਡ ਸੂਸਕ ਪਿੰਡ ਦਾ ਫੂਲਾ, ਆ ਮੰਨਿਆ ਪਰਮੰਨਿਆ ਜਾਫੀ, ਇੱਕ ਉਂਗਲੀ ਹੱਥ ਚ ਆਈ ਸੀ।
ਇਹ ਤਿੰਨ ਜਾਫੀ ਫੋੜ ਤੇ ਬੈਠਣਗੇ ਮੈਨੂੰ ਲੱਗਦਾ। ਤਿੰਨ ਫੂਲੇ ਦੇ ਹੋ ਜਾਣਗੇ ਜੇ ਜੱਫਾ ਲਾਤਾ, ਤਿੰਨ ਬਿੰਦੂ ਦੇ ਹੋ ਗਏ ਤੇ ਤਿੰਨ ਸ਼ਾਕੇ ਦੇ ਹੋ ਗਏ। ਹੁਣ ਟੱਚ ਗਿਣੇ ਜਾਣਗੇ, ਉਹ ਨੰਬਰ ਗਿਣੇ ਜਾਣਗੇ, ਟੱਚ ਗਿਣੇ ਜਾਣਗੇ ਇੱਕ ਇੱਕ।
ਨੋਟਾਂ ਦਾ ਮੀਂਹ ਪਾਉਂਦਾ ਭਰਾ ਸਾਡਾ, ਬਹੁਤ ਉੱਚ ਕੋਟੀ ਦਾ ਸਾਡਾ ਭਰਾ, ਮਾਂ ਖੇਡ ਕਬੱਡੀ ਨੂੰ ਪਿਆਰ ਕਰਨ ਵਾਲਾ ਵੀਰ ਹੈ। ਆਹ ਵੇਖੋ ਹੁਣ ਫੋਰਡ ਖਤਰੇ 'ਚ ਹੈ, ਪਰ ਨੰਬਰ ਰੇਡਰ ਦਾ ਹੈ, ਨੰਬਰ ਰੇਡਰ ਦਾ ਹੈ। ਉਹ ਸ਼ੂਸ਼ਕ ਵਾਲੇ ਫੂਲੇ ਨੂੰ ਕਹਿੰਦੇ ਨੇ, ਉਹ ਤੇਰੇ ਤਿੰਨ ਜੱਫੇ ਨੇ। ਉਹ ਸ਼ਾਕਾ ਵੀ ਕੰਨੀ ਤੇ ਉਹਨਾਂ ਨੇ ਲਾਤਾ। ਸਾਹਮਣੇ ਹਰਿਆਣੇ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਹੁਣ ਵੇਖਾਂਗੇ ਫੋਰਡ ਟੱਚਾਂ ਚੋਂ ਨਿਕਲੂਗਾ। ਔਰ ਫੇਰ ਉੱਥੇ ਹੀ ਹੈ, ਟੱਚ ਗਿਣੇ ਜਾਣਗੇ, ਟੱਚ ਗਿਣੇ ਜਾਣਗੇ।
ਟੱਚ ਗਿਣੇ ਜਾਣਗੇ ਸਾਬੀ ਤੇ ਟੋਨੀ ਪਰ।
ਦੱਸਿਓ, ਮਾਲਵਾ ਲਾਇਨ ਦੇ ਨੰਬਰ ਨੇ ਜਿਹੜੇ 29.5 ਨੇ। 23 ਨੰਬਰ ਭੰਡਾਲ ਦੋਨਾ ਤੇ ਚੱਕ ਦੇ ਸਰਾਜ ਦੇ ਆ। ਮਾਲਵਾ ਲਾਇਨ ਫਸਟ ਹੈ, ਚੱਕ ਦੇ ਸਰਾਜ ਸੈਕੰਡ ਹੈ, ਭੰਡਾਲ ਦੋਨਾ। ਇਹ ਹੁਣ ਜਾਫੀ ਕੱਢਣ ਲੱਗਿਆ ਕਿਹੜਾ? ਸੁਣੋ, ਸੁਣੋ, ਤੇ ਪਹਿਲਾਂ ਜਾਫੀ ਬੋਲ ਦਈਏ। ਇਹ ਨੋਟ ਕਰਿਓ, 9 ਟੱਚ ਲੈ ਕੇ ਤਿੰਨ ਜੱਫੇ, 11 ਟੱਚ ਲੈ ਕੇ ਸ਼ਾਕੇ ਨੇ ਤਿੰਨ ਜੱਫੇ ਲਾਏ ਤੇ ਫੂਲੇ ਨੇ 9 ਟੱਚ ਲੈ ਕੇ ਤਿੰਨ ਜੱਫੇ ਲਾਏ। HR ਲਿਖਿਆ ਗਿਆ ਹਰਿਆਣਾ, HR ਲਿਖਿਆ ਗਿਆ ਹਰਿਆਣਾ। 8 ਟੱਚ ਲੈ ਕੇ ਬਿੰਦੂ ਨੇ ਤਿੰਨ ਜੱਫੇ ਲਾਏ, ਹਰਿਆਣੇ ਨੂੰ ਤੁਰ ਗਿਆ ਫੋਰਡ। ਓਏ ਜਾਫੀਆਂ ਦਾ ਸਵਰਨਿਆ ਅੱਟੇ ਵਾਲਾ ਰੇਡਰ ਦਾ ਦੱਸ ਹੁਣ। ਸੁਨੀਲ ਦੀਆਂ 12 ਕਬੱਡੀਆਂ, 10 ਨੰਬਰ। ਸਹਿਲ ਦੀਆਂ ਹੈਗੀਆਂ 14 ਕਬੱਡੀਆਂ, 12 ਨੰਬਰ। ਸਹਿਲ ਕਹਿੰਦੇ ਦੇਪਣ ਵਾਲਾ ਅੱਜ ਦੇ ਕਬੱਡੀ ਕੱਪ ਦਾ ਬੈਸਟ ਰੇਡਰ ਆ, ਹਰਿਆਣੇ ਨੂੰ ਬਾਗੇ ਫੇਰ। ਹੁਣ ਨਾ ਕਿਹਾ ਕਰੋ ਕਿ ਹਰਿਆਣੇ ਨੂੰ ਬੁਲਾਣਾ ਲੈ ਗਿਆ, ਕਿਉਂਕਿ ਇਹ ਤਾਂ ਖੇਡ ਹੈ, ਜਿਹਨੇ ਜ਼ੋਰ ਮਾਰਤਾ, ਜਿਹਦੀ ਕਿਸਮਤ ਦੇ ਵਿੱਚ ਲਿਖਿਆ ਗਿਆ, ਉਹੀ ਲੈ ਜਾਂਦਾ ਹੈ। ਇਹ।